ਆਪਣੇ ਲੋਕ ਗਲੀਆਂ ਨਾਲੀਆਂ ਦਾਲਾਂ ਤੋਂ ਉੱਠੇ ਉੱਪਰ ਨਹੀਂ ਉੱਠ ਰਹੇ ਹੈਗੇ ਜੀ। ਆਪਣੇ ਲੋਕਾਂ ਨੂੰ ਮੁੱਦਿਆਂ ਦੀ ਗੱਲ ਹੀ ਨਹੀਂ ਕਰਨੀ ਆਉਂਦੀ ਜੀ। ਆਪਣੇ ਪ੍ਰੋਪੋਗੰਡਾ ਸਰਕਾਰ ਦੇ ਆਪਣੇ ਲੋਕਾਂ ਨੂੰ ਬਸ ਗਲੀਆਂ ਨਾਲੀਆਂ ਦਾਲਾਂ ਸਬਜ਼ੀਆਂ ਇਹਨਾਂ 'ਚ ਫਸਾਇਆ ਜਾ ਰਿਹਾ ਜੀ। ਫ੍ਰੀ ਦਾ ਦੇ ਦੇ ਕੇ ਇਹਨਾਂ ਨੂੰ ਕਮਜ਼ੋਰ ਖੋਖਲੇ ਕੀਤਾ ਜਾਂਦਾ ਜੀ। 4-4 ਘੰਟੇ ਸਮਾਂ ਲੋਕ ਬਰਬਾਦ ਕਰ ਰਹੇ ਨੇ, ਸਿਰਫ 20 ਰੁਪਏ ਕਿਰਾਇਆ ਨਹੀਂ ਦੇ ਰਹੇ ਹੈਗੇ। 2-2 ਘੰਟੇ 3-3 ਘੰਟੇ ਖੜੇ ਰਹਿਣਗੇ, ਸਵਾਰੀਆਂ ਚੜ੍ਹਦੇ ਨਹੀਂ ਹੈਗੇ, ਪਰ ਸਿਰਫ ਕੀ ਗੱਲ 20 ਰੁਪਏ ਕਿਰਾਏ ਪਿੱਛੇ ਜੀ। ਦਿਖਾਵੇ ਨੇ ਤਾਂ ਪੰਜਾਬ ਨੌਜਵਾਨ ਮਾਰ ਲਿਆ ਜੀ। ਨਸ਼ਾ ਇਹ ਜਿਹੜਾ ਉਹ ਦਿਖਾਵੇ ਦਾ ਹੀ ਨਸ਼ਾ ਜੀ। ਇੱਕ ਦੂਏ ਨੂੰ ਦੇਖ ਕੇ ਮੁੰਡੇ ਵਿਗੜਦੇ ਨੇ ਜੀ। ਜੇ ਪਨੀਰ ਨਾਲ ਜੀ ਕਰਦਾ ਪਨੀਰ ਨਾਲ ਖਾ ਲੈਂਦੇ ਆ, ਬਰਗਰ ਖਾਣ ਨੂੰ ਕਰਦਾ ਬਰਗਰ ਜੀ ਕਰ, ਹੋਰ ਕੀ ਚਾਹੀਦਾ ਜੀ? ਸਬਰ ਨਹੀਂ ਆਉਣਾ ਜੀ ਬੰਦੇ ਨੂੰ।
ਚਲੋ ਕੰਮ।
ਅੱਜ ਦੇ ਸਮੇਂ 'ਚ ਉਹੀ ਅਮੀਰ ਆ ਜਿਹਨੂੰ ਕੋਈ ਬਿਮਾਰੀ ਨਹੀਂ ਹੈਗੀ, ਕੋਈ ਉਹ ਨਹੀਂ ਹੈਗੀ। ਨਹੀਂ ਤਾਂ ਲੋਕ ਜਿਨ੍ਹਾਂ ਕੋਲ ਇੰਨਾ ਪੈਸਾ PGI 'ਚ ਦੇਖੋ ਭਰੇ ਪਏ ਨੇ ਜਾ ਕੇ ਜੀ, ਕਰੋੜਾਂ 50-50 ਲੱਖ ਰੁਪਇਆ ਲੱਗ ਰਿਹਾ ਜੀ। ਸਭ ਤੋਂ ਅਮੀਰ ਬੰਦਾ ਉਹੀ ਆ ਵੀ ਜਿਹੜਾ ਤੰਦਰੁਸਤ ਆ ਜੀ।
ਇੱਕ ਨੌਜਵਾਨ ਵੀ ਸਾਡੇ ਨਾਲ ਖੜਾ, ਬਾਈ ਨਾਲ ਗੱਲਬਾਤ ਕਰਦੇ। ਬਾਈ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਜੀ ਗੁਰਮੀਤ ਸਿੰਘ।
ਤੁਸੀਂ ਕੀ ਕਰਦੇ ਹੋ ਜੀ?
ਮੈਂ ਜੀ ਮਿੰਨੀਆਂ ਬੱਸਾਂ ਦੇ ਮਾਲਕ ਹਾਂ ਜੀ, ਚੈੱਕ ਕਰਨਾ ਗੱਡੀਆਂ ਅੱਡੇ 'ਚ ਮਿੰਨੀਆਂ ਬੱਸਾਂ ਆਪਣੀਆਂ ਚੱਲਦੀਆਂ ਨੇ ਜੀ।
ਆਪਣੀਆਂ ਮਿੰਨੀਆਂ ਬੱਸਾਂ ਨੇ।
ਹਾਂ ਜੀ ਹਾਂ।
ਤੁਹਾਡੀ ਕਿਵੇਂ ਚੱਲ ਰਹੀ ਹੈ ਟਰਾਂਸਪੋਰਟ ਅੱਜ ਕੱਲ੍ਹ?
ਟਰਾਂਸਪੋਰਟ ਦਾ ਤੁਹਾਨੂੰ ਪਤਾ ਹੀ ਹੈ ਜੀ ਸਾਰਿਆਂ ਦਾ, ਪੰਜਾਬ ਦੇ ਕੀ ਹਾਲਾਤ ਨੇ ਜੀ।
ਸਵਾਰੀਆਂ ਨਹੀਂ ਹੈਗੀਆਂ?
ਸਵਾਰੀ ਦਾ ਤਾਂ ਬਸ ਐਂ ਵੀ ਡਰਾਈਵਰ ਨੈਟ ਦਾ ਖਰਚਾ ਪੱਤਾ ਹੁੰਦਾ, ਡੀਜ਼ਲ ਦਾ ਪੂਰਾ ਹੁੰਦਾ ਜੀ। ਕਈ ਵਾਰ ਤਾਂ ਡੀਜ਼ਲ 'ਚੋਂ ਵੀ ਪੈਸੇ ਨਹੀਂ ਪੂਰੇ ਹੁੰਦੇ ਜੀ।
ਮਤਲਬ ਮਿੰਨੀਆਂ ਬੱਸਾਂ ਦਾ ਕਾਰੋਬਾਰ ਘਾਟੇ 'ਚ ਹੈ।
ਇਹ ਤਾਂ ਜੀ ਦੇਖੋ ਸਿਸਟਮ ਆ, ਸਰਕਾਰਾਂ ਕਹਿੰਦੀਆਂ ਜੀ ਰੁਜ਼ਗਾਰ ਦੇਵਾਂਗੇ ਜੀ, ਇਹਨਾਂ ਨੇ ਰੁਜ਼ਗਾਰ ਦੇਣੇ ਦਾ ਕੀ ਨੇ ਸਮਾਂ ਤੇ ਜਿਹੜੇ ਹੈਗੇ ਨੇ ਉਹ ਵੀ ਖੋ ਰਹੇ ਨੇ ਜੀ। ਇੰਨੀ ਇੰਨੀ 80-80 90 ਹਜ਼ਾਰ ਜਿਹਨੇ ਦੇ ਮੈਡਮਾਂ ਦੀ ਤਨਖਾਹ ਨੇ, ਉਹਨਾਂ ਨੂੰ ਕਿਰਾਇਆ ਫ੍ਰੀ ਹੈ ਜੀ। ਇਹ ਕੋਈ ਨਾ ਕੋਈ ਆਪਣੇ ਲੋਕਾਂ ਨੂੰ ਨਾ ਜੀ, ਮੈਂ ਦੇਖਦਾ ਚਲੋ ਇੰਨੀ ਜਿੰਨੀ ਕੁ ਮੇਰੀ ਨੌਲੇਜ ਸਮਝ ਆਈ, ਆਪਣੇ ਲੋਕ ਗਲੀਆਂ ਨਾਲੀਆਂ ਦਾਲਾਂ ਤੋਂ ਉੱਠੇ ਉੱਪਰ ਨਹੀਂ ਉੱਠ ਰਹੇ ਹੈਗੇ ਜੀ। ਆਪਣੇ ਲੋਕਾਂ ਨੂੰ ਮੁੱਦਿਆਂ ਦੀ ਗੱਲ ਹੀ ਨਹੀਂ ਕਰਨੀ ਆਉਂਦੀ ਜੀ। ਆਪਣੇ ਪ੍ਰੋਪੋਗੰਡਾ ਸਰਕਾਰ ਦੇ ਆਪਣੇ ਲੋਕਾਂ ਨੂੰ ਬਸ ਗਲੀਆਂ ਨਾਲੀਆਂ ਦਾਲਾਂ ਸਬਜ਼ੀਆਂ ਇਹਨਾਂ 'ਚ ਫਸਾਇਆ ਜਾ ਰਿਹਾ ਜੀ। ਫ੍ਰੀ ਦਾ ਦੇ ਦੇ ਕੇ ਇਹਨਾਂ ਨੂੰ ਕਮਜ਼ੋਰ ਖੋਖਲੇ ਕੀਤਾ ਜਾਂਦਾ ਜੀ।
ਇਹ ਨਹੀਂ ਹੋਣਾ ਚਾਹੀਦਾ।
ਇਹ ਚੀਜ਼ਾਂ ਤੋਂ ਅਲਰਜੀ ਹੈ ਜੀ ਆਪਾਂ ਨੂੰ।
ਇੱਕ ਮਿੰਨੀ ਬੱਸ ਦੀ ਤਾਂ ਯਾਰ ਕਿਸ ਟਾਈਮ ਬੜੀ ਚੜ੍ਹਾਈ ਰਹੀ ਹੈ ਪੰਜਾਬ 'ਚ, ਮੁੰਡਾ ਮਾਸੀ ਦਾ ਚਲਾਉਂਦਾ ਮਿੰਨੀ ਬੱਸ ਨਹੀਂ ਤੇ।
ਮੈਂ ਜੀ ਮੇਰੀ 24 ਸਾਲ ਦੀ ਉਮਰ ਹੈ ਜੀ। ਸਾਡੇ ਨਾ ਜੀ ਸਾਡੇ ਵੀ 17 ਮਿੰਨੀਆਂ ਦੀ ਹੁੰਦੀਆਂ ਸੀ ਜੀ, ਤੇ ਜੀ ਹੁਣ 3 ਰਹਿ ਗਈਆਂ। ਤੇ ਅਸੀਂ ਵੀ ਸਾਈਕਲਾਂ ਵਾਂਗ ਬੱਸਾਂ ਪਾਈਆਂ ਨੇ ਜੀ, ਜਿਵੇਂ ਕਹਿੰਦੇ ਨੇ ਜੀ ਸਾਈਕਲਾਂ ਵਾਂਗ। ਹਰ ਜਿਨ੍ਹਾਂ ਨਾਲ ਸਾਡਾ ਰੂਟ ਭਿੜਦਾ ਹੁੰਦਾ ਸੀ, ਅਸੀਂ ਇੱਕ ਚਾਸੀ ਉਹ ਲਿਆਉਂਦੇ ਹੁੰਦੇ ਸੀ, ਇੱਕ ਅਸੀਂ ਲਿਆਉਂਦੇ ਹੁੰਦੇ ਸੀ। ਹਰ ਸਾਲ ਅਸੀਂ ਚਾਸੀ ਨਵੀਂ ਪਾਉਂਦੇ ਹੁੰਦੇ ਸੀ।
ਤੇ ਪਰ ਹੁਣ ਸੌਦਾ ਜਿਹੜਾ ਘਾਟੇ 'ਚ ਚੱਲ ਗਿਆ।
ਹਾਂ ਜੀ ਹਾਂ, ਹੁਣ ਬਹੁਤ ਘਾਟੇ 'ਚ ਆ ਜੀ। ਹੁਣ ਤੁਹਾਨੂੰ
ਚਲ ਬਾਈਆਂ ਦੀਆਂ ਬੱਸਾਂ ਵੀ ਦਿਖਾ ਕੇ ਆਉਣੇ, ਤੁਰਦੇ ਤੁਰਦੇ ਗੱਲਬਾਤ ਕਰਦੇ ਆ। ਹੁਣ ਘਾਟੇ 'ਚ ਵੱਲ ਚੱਲ ਗਿਆ ਕੰਮ ਹੈ।
ਹਾਂ ਜੀ ਹਾਂ, ਹੁਣ ਬਹੁਤ ਘਾਟੇ 'ਚ ਆ ਜੀ। ਹੁਣ ਤੁਹਾਨੂੰ ਦੱਸੀ ਜਾਂਦਾ ਵਾ ਡੀਜ਼ਲ ਖਰਚੇ ਕਨੈਕਟਰ ਡਰਾਈਵਰਾਂ ਦੇ ਵਾਸਤੇ ਖਰਚੇ ਪੂਰੇ ਹੁੰਦੇ ਨੇ ਜੀ।
ਮੈਂ ਇੱਕ ਸਹਿਯੋਗੀ ਰਹੂੰਗਾ, ਬੱਸ ਤੇ ਜ਼ਰੂਰ ਦਿਖਾਇਆ ਜਾਵੇ ਬੱਸ ਅੱਡਾ ਇਹ।
ਇਹ ਵੀ ਮੁੰਡਾ ਉਹ ਆਪ ਮਾਲਕ ਆ ਜੀ, ਆਪ ਡਰਾਈਵਰੀ ਕਰ ਰਿਹਾ ਉਹ ਵਿਚਾਰਾ,
ਅੱਛਾ, ਉਹ ਆਪ ਹੀ ਮਾਲਕ ਆ ਤੇ ਆਪ ਹੀ ਚਲਾ।
ਆਪ ਮਾਲਕ ਡਰਾਈਵਰੀ ਕਰ ਰਿਹਾ ਜੀ। ਹੁਣ ਉਹ ਮਹੀਨੇ ਤੱਕ ਉਹਨੇ ਕੈਨੇਡਾ ਜਾਣਾ, ਹੁਣ ਉਹ ਅੱਕ ਗਿਆ, ਕਹਿੰਦਾ ਮੈਂ ਛੱਡ ਦੇਣਾ ਇਹ ਕੰਮ। ਉਹਦੀ ਫਾਈਲ ਲਾਈ ਹੋਈ ਆ ਕੈਨੇਡਾ ਦੀ।
ਚੱਲਦੀ ਨਹੀਂ ਹੋਣੀ।
ਹਾਂ ਜੀ ਹਾਂ,
ਚੱਲਦੀ ਵੀ ਹੋਵੇ ਯਾਰ, ਚਲਾਉਂਦਾ ਬੰਦਾ ਤਾਂ ਹੀ ਹੈ ਜੇ ਕੁਝ ਬਚਦਾ ਹੋਵੇ।
ਹਾਂ ਬਸ
ਜਦੋਂ ਕੁਝ ਬਣਦਾ ਨਹੀਂ ਫਿਰ ਬੰਦਾ ਕਹਿੰਦਾ ਯਾਰ, ਇਹ ਆਪਣੀ ਬੱਸ ਹੈ?
ਬੁਰਾ ਹਾਲ ਆ ਜੀ। ਹਾਂ, ਇਹ ਆਪਣੀ ਉਹ ਖੜੀ ਹੈ ਜੀ, ਆਪਣੇ ਰੂਟ ਤੇ ਖੜੀ ਹੈ।
ਅੱਛਾ, ਉਹ ਪਰੀ ਆਪਣੀ।
ਇਹ ਗੱਡੀ, ਇਹ ਵੀ ਗੱਡੀ ਖੜੀ ਹੈ ਜੀ, ਸਵਾਰੀ ਕਰਕੇ ਟਾਈਮ ਮਿਸ ਕਰਤਾ ਜੀ।
ਅੱਛਾ,
ਸਵਾਰੀ ਨਹੀਂ ਦੀ ਹੈਗੀ, ਟਾਈਮ ਤੇ ਜਾਣੇ ਦੀ, ਡਰਾਈਵਰ ਵਿੱਚ ਬੈਠੇ ਨੇ, ਇਹ ਵੀ ਟਾਈਮ ਸਵਾਰੀ ਦੀ ਗੱਡੀ ਖੜੀ ਹੈ ਜੀ, ਇਹ ਖੜਾਤੀ, ਟਾਈਮ ਮਿਸ ਕਰਤਾ ਜੀ।
ਇਹ ਸਵਾਰੀ ਹੈ ਨਹੀਂ ਸੀ ਤੇ ਖੜਾਉਣੀ ਪੈ ਗਈ। ਆ ਕਿਵੇਂ ਆ ਸਰਕਾਰੀ ਵੀ ਖੜੀ ਹੈ, ਇਹ ਵੀ ਚੱਲ ਨਹੀਂ ਰਹੀ ਰੂਟ ਤੇ।
ਹਾਂ, ਇਹ ਸਰਕਾਰੀ ਵੀ ਖੜੀ ਹੈ ਜੀ ਮਿੰਨੀ ਬੱਸ। ਇਹ ਪਤਾ ਨਹੀਂ ਅੱਜ ਖੜੀ ਹੈ ਜੀ, ਇਹ ਵੀ ਵਿਚਾਰੇ ਕੀ ਕਰਨ ਜੀ, ਤਨਖਾਹ ਨਹੀਂ ਪੈਂਦੀਆਂ, ਕਿਰਾਏ ਜਿੱਦਣ ਦੇ ਫ੍ਰੀ ਹੋਏ ਨੇ, ਤਨਖਾਹ ਨਹੀਂ ਪੈਣੀਆਂ ਇਹਨਾਂ ਦੀਆਂ।
ਹਾਂ, ਮਿੰਨੀ ਤੇ ਵੀ ਕਿਰਾਇਆ ਫ੍ਰੀ ਹੈ।
ਮਿੰਨੀ ਦਾ ਜਿਹੜੇ ਰੂਟ ਤੇ ਜਿਵੇਂ ਹੋਰ PRTC ਗੱਡੀ ਚੱਲਦੀ ਹੈ, ਸਵਾਰੀਆਂ 2-2 ਘੰਟੇ ਖੜੀਆਂ ਰਹਿੰਦੀਆਂ ਨੇ, ਚੜ੍ਹਦੀਆਂ ਹੀ ਹੈਗੀਆਂ ਜੀ। ਸਫ਼ਰ ਜੇ PRTC ਬੱਸ ਨਹੀਂ ਵੀ ਹੈਗੀ ਉਧਰ ਨੂੰ ਜੀ, ਤੇ 2-2 ਘੰਟੇ ਖੜਨਾ ਉਹਨਾਂ ਨੇ। ਜਿਵੇਂ ਹੁਣ ਕਿਸੇ ਨੇ ਭਾਦਸੋਂ ਤੋਂ ਸਰਹੰਦ ਆਉਣਾ, 25 ਕਿਲੋਮੀਟਰ ਸਫ਼ਰ ਆ, ਕੋਈ ਫ੍ਰੀ ਕਰਕੇ ਗੋਬਿੰਦਗੜ੍ਹ ਨੂੰ ਆਉਂਦਾ, ਕੋਈ ਪਟਿਆਲੇ ਨੂੰ ਆਉਂਦਾ। ਲੋਕੀ ਜੀ ਦੇਖੋ ਸਮੇਂ ਦੀ ਕੀਮਤ ਕਿੰਨੀ ਘੱਟ ਗਈ ਆਪਣੇ ਸਮੇਂ ਦੇ ਵਿੱਚ। ਦੇਖੋ ਜੀ, 4-4 ਘੰਟੇ ਸਮਾਂ ਲੋਕ ਬਰਬਾਦ ਕਰ ਰਹੇ ਨੇ, ਸਿਰਫ 20 ਰੁਪਏ ਕਿਰਾਇਆ ਨਹੀਂ ਦੇ ਰਹੇ ਹੈਗੇ। 2-2 ਘੰਟੇ, 3-3 ਘੰਟੇ ਖੜੇ ਰਹਿਣਗੇ, ਸਵਾਰੀਆਂ ਚੜ੍ਹਦੇ ਨਹੀਂ ਹੈਗੇ, ਪਰ ਸਿਰਫ ਕੀ ਗੱਲ 20 ਰੁਪਏ ਕਿਰਾਏ ਪਿੱਛੇ ਜੀ।
ਤਾਂ ਬਿਲਕੁਲ ਜਿਹੜਾ ਮਿੰਨੀ ਬੱਸ ਇਹ ਬਾਈ ਹਰਾਂ ਦੀ ਹੈਗੀ ਹੈ ਤੇ ਹੁਣ ਘਾਟੇ 'ਚ ਆ ਜਿਹੜਾ ਕਾਰੋਬਾਰ ਅੱਜ ਕੱਲ।
ਦੇਖੋ ਤੁਹਾਡੇ ਸਾਹਮਣੇ ਆਈ, ਅੱਧਾ ਘੰਟਾ ਹੋ ਗਿਆ ਮੂਹਰੇ ਗੱਡੀ ਗਈ ਨੂੰ, ਉਹ ਵੀ ਸੀਟੜ ਖਾਲੀ ਗਈ ਹੈ ਜੀ।
ਇਹ ਤਾਂ ਖੈਰ ਪਿੰਡਾਂ 'ਚ ਜਾਣੀ ਆ, ਪਿੰਡਾਂ ਦੀ ਸਵਾਰੀ ਵੈਸੇ ਵੀ ਨੌਜਵਾਨ ਤਾਂ ਬਾਹਰ ਚੱਲ ਗਏ, ਸਟੂਡੈਂਟ ਤਾਂ ਹੈ ਹੀ ਨਹੀਂ, ਸਟੂਡੈਂਟ ਤਾਂ ਖਤਮ ਹੋ ਗਿਆ।
ਹੈ ਹੀ ਨਹੀਂ ਜੀ, ਖਾਲੀ ਹੈ ਜੀ।
ਪਹਿਲਾਂ ਸਟੂਡੈਂਟ ਹੀ ਬੜਾ ਜਾਂਦਾ ਹੁੰਦਾ ਸੀ ਮਿੰਨੀਆਂ 'ਚ ਨਾ।
ਅੱਜ ਤੋਂ ਨਾ ਜੀ 10 ਸਾਲ ਪਹਿਲਾਂ ਜੀ ਜ਼ਿਮੀਂਦਾਰਾਂ ਦੇ ਮੁੰਡੇ ਵੀ ਜਿਨ੍ਹਾਂ ਦੇ 25-25 30-30 ਕਿੱਲੇ ਜ਼ਮੀਨ ਹੁੰਦੇ ਸੀ, ਵਧੀਆ ਕਹਿੰਦੇ ਕੋ ਹੁੰਦੇ ਸੀ, ਮੁੰਡੇ ਸਾਰੇ ਬੱਸਾਂ 'ਚ ਸਫ਼ਰ ਕਰਦੇ ਹੁੰਦੇ ਸੀ ਜੀ। ਕਿਸੇ ਨੂੰ ਜਿਵੇਂ ਅੱਜ ਕੱਲ੍ਹ ਬੰਦੇ ਕਰਜ਼ੇ 'ਚ ਗੱਡੀਆਂ ਲੈ ਲੈਂਦੇ ਨੇ, ਬੜੀਆਂ ਚੱਕ ਲੈਂਦੇ ਨੇ, ਕਿਸ਼ਤਾਂ ਭਰੀਆਂ ਨਹੀਂ ਜਾਂਦੀਆਂ। ਪਰ ਮੈਂ ਪਹਿਲਾਂ ਦੇਖਦਾ ਹੁੰਦਾ ਸੀ ਜਿਵੇਂ ਬੜੇ ਜ਼ਿਮੀਂਦਾਰਾਂ ਦੇ ਕਹਿੰਦੇ ਕੋ ਹੁੰਦੇ ਮੁੰਡੇ ਵੀ ਨੇ, ਇੰਨੇ ਵਧੀਆ ਸੀ ਵਿਚਾਰੇ, ਜਮਾਂ ਹੀ ਕੋਈ ਨਹੀਂ ਹੁੰਦਾ ਸੀ। ਬੱਸਾਂ 'ਚ ਸਫ਼ਰ ਕਰਨਾ ਸਾਰਾ ਐ ਉੱਪਰ ਨੀਚੇ ਭਰੀਆਂ ਰਹਿਣੀਆਂ ਜੀ, ਬਹੁਤ ਰੌਣਕ ਰਹਿੰਦੀ ਸੀ ਜੀ।
ਰੌਣਕ ਹੁੰਦੀ ਸੀ। ਮੈਨੂੰ ਲੱਗਦਾ ਸ਼ੋਸ਼ੇਬਾਜ਼ੀ ਕਰਕੇ ਕੁਛ ਤਾਂ ਹੋ ਗਿਆ, ਕੁਛ ਨੌਜਵਾਨ 40 ਬਾਹਰ ਗਏ ਵਿਦੇਸ਼, ਪੰਜਾਬ ਹੀ ਛੱਡ ਗਏ ਤਾਂ ਗਿਣਤੀ ਘੱਟ ਗਈ ਕਾਲਜ ਪੜ੍ਹਨ ਵਾਲੀ ਹੈ ਨਾ।
ਪਤਾ ਕੀ ਹੈ ਜੀ, ਅੱਕ ਜਾਂਦਾ ਬੰਦਾ ਜੀ, ਇੰਨਾ ਕੁ ਸੁਣਦੇ ਵੀ ਆ ਵੀ ਉਹ ਵੀ ਉਰੇ ਪੱਲੇ ਨਹੀਂ ਪੈਂਦਾ ਹੈਗਾ, ਫਿਰ ਬੰਦਾ ਸੋਚਦਾ ਜੀ ਵੀ ਬਾਹਰ ਜਾਈਏ ਜੀ। ਜੀ ਤਾਂ ਕਿਸੇ ਦਾ ਵੀ ਨਹੀਂ,
ਦਿਖਾਵੇ ਨੇ, ਸਾਧਨਾਂ ਨੇ, ਸਾਧਨਾਂ ਵਾਲੇ ਪਾਸੇ ਜ਼ਿਆਦੇ ਨੂੰ ਹੋ ਗਏ।
ਦਿਖਾਵੇ ਨੇ ਤਾਂ ਜੀ ਇੰਨਾ ਮਾਰ ਲਿਆ ਪੰਜਾਬ ਜੀ। ਹੁਣ ਆਪਾਂ ਗੱਲ ਕਹਾਂਗੇ ਅਗਲੇ ਨੂੰ ਕਿਸੇ ਦੇ ਗੋਟੇ ਲੱਗੇ ਗਿੱਟੇ ਲੱਗੇ ਜੀ, ਅਗਲਾ ਗੁੱਸੇ ਕਰਦੇ ਨੇ, ਪਰ ਦਿਖਾਵੇ ਨੇ ਤਾਂ ਪੰਜਾਬ ਨੌਜਵਾਨ ਮਾਰ ਲਿਆ ਜੀ। ਨਸ਼ਾ ਇਹ ਜਿਹੜਾ ਉਹ ਦਿਖਾਵੇ ਦਾ ਹੀ ਨਸ਼ਾ ਜੀ, ਇੱਕ ਦੂਏ ਨੂੰ ਦੇਖ ਕੇ ਮੁੰਡੇ ਵਿਗੜਦੇ ਨੇ ਜੀ। ਕਿਸੇ ਦੇ ਘਰ 'ਚ ਕਿਸੇ ਸਾਈਕੋ ਡਾਕਟਰ ਦੀ ਮੈਂ ਗੱਲ ਸੁਣੀ ਸੀ, ਉਹ ਕਹਿੰਦਾ ਵੀ ਤੁਹਾਡੇ ਜਾਂ ਦਾਦੇ ਪੜਦਾਦੇ ਜਾਂ ਤੁਹਾਡੇ ਨਾਨਿਆਂ ਦੇ ਪਰਿਵਾਰਾਂ 'ਚ ਕੋਈ ਨਸ਼ਾ ਕਰਦਾ ਹੁੰਦਾ ਛੋਟੇ ਹੁੰਦੇ, ਉਹ ਕਿਤੇ ਨਾ ਕਿਤੇ ਆਪਣੇ ਨਾ ਛੋਟੇ ਹੁੰਦੇ ਦਿਮਾਗ 'ਚ ਗੱਲ ਬਹਿ ਜਾਂਦੀ ਆ ਵੀ ਉਹ ਵਿਆਹ ਸ਼ਾਦੀ ਤੇ ਜਾਂ ਕੋਈ ਹੋਰ ਵੀ ਉਹ ਮੁੰਡਾ ਕਿਵੇਂ ਬੰਦਾ ਭੱਜਿਆ ਫਿਰਦਾ ਏ, ਤੇ ਉਹ ਬਸ ਛੋਟੇ ਹੁੰਦੇ ਤੋਂ ਬੰਦੇ ਦੇ ਦਿਮਾਗ 'ਚ ਬਹਿ ਗਈ, ਕਿਉਂ ਕਿਉਂ ਬੰਦਾ ਆਲੇ ਦੁਆਲੇ ਆਪਣੇ ਨਸ਼ਾ ਦੇਖਦਾ ਜੀ। ਬਸ ਇਹ ਚੀਜ਼ਾਂ ਨੇ ਮਾਰੇ ਹੋਏ ਆ ਜੀ ਆਪਾਂ।
ਹੁਣ ਤੁਸੀਂ ਫਿਰ ਇਹ ਬੱਸ ਕਿੰਨੀਆਂ ਤੁਹਾਡੇ ਕੋਲ? ਤਿੰਨ ਨੇ ਹੈ, ਚਲਾਉਣੀਆਂ ਫਿਰ ਚਲਾਉਣੀਆਂ ਹੁਣ
ਹਾਂ, ਚਲਾ ਹੀ ਰਹੇ ਜੀ ਹੁਣ। ਆਹ ਦੇਖੋ ਅੱਜ ਆਪ ਮੈਂ ਹੁਣ ਕਨੈਕਟਰੀ ਕਰ ਰਿਹਾ ਜੀ।
ਕਨੈਕਟਰ ਆਪ ਹੈ। ਚਲੋ ਇਹ ਤਾਂ ਚੰਗਾ ਕੰਮ, ਆਪਣੀ ਕਿਰਤ ਕਰਨੀ ਹੈ।
ਹਾਂ ਜੀ ਹਾਂ। ਨਾ ਨਾ, ਆਪਾਂ ਨਹੀਂ, ਮੈਂ ਨਹੀਂ ਕਿਤੇ ਛੋਟਾ, ਆਪਾਂ ਨਹੀਂ ਛੋਟਾ ਬੜਾ ਸਮਝਦੇ ਜੀ ਕੰਮ ਤਾਂ ਜੀ। ਆਪਾਂ ਨੇ ਕਦੇ ਇਹ ਚੀਜ਼ ਵੀ ਸੋਚੀ ਵੀ ਮਾਲਕਾਂ ਜੇ ਬੋਲਣਾ ਜੀ ਆਪਾਂ ਚੋਂ ਬਾਹਰ ਹੀ ਜਦ ਪਲੱਸ 2 ਕਰੀਏ ਜੀ, ਜਦ ਸਮਝ ਨਹੀਂ ਤੀ ਹੈਗੀ ਜੀ, ਆਲਾ ਦੁਆਲਾ ਦੇਖਿਆ ਨਾਲ ਦੇ ਦੋ, ਮੈਂ 2018 ਚ ਪਲੱਸ 2 ਪਾਸ ਕੀਤੀ ਤੀ ਜੀ।
ਕੋਈ ਬਾਹਰ ਬੂਰ ਜਾਣ ਦਾ ਨਹੀਂ ਸੋਚਿਆ ਫਿਰ?
ਤੇ ਜਦ ਮੈਂ ਪਲੱਸ 2 ਪਾਸ ਕੀਤੀ, ਮੇਰੇ ਬਹੁਤ ਹੋਇਆ ਵੀ ਜਦ ਆਲੇ ਦੁਆਲੇ ਦੇਖ ਰਹੇ ਤੀ ਜੋ ਆਪਾਂ ਤੋਂ ਸੀਨੀਅਰ ਤੀ ਜੀ, ਉਹਨਾਂ ਨੂੰ ਦੇਖਿਆ। ਪਰ ਉਦੋਂ ਮਾਂ-ਬਾਪ ਨੇ ਰੋਕਿਆ ਵੀ ਨਹੀਂ, ਡੈਡੀ ਮੇਰੇ ਬਹੁਤ ਸਮਝਦਾਰ ਨੇ, ਸਿਆਣੇ ਨੇ, ਉਹਨਾਂ ਨੇ ਮੈਨੂੰ ਰੋਕਿਆ ਵੀ ਨਹੀਂ ਵੀ ਤੂੰ 2-4 ਸਾਲ ਖੜ ਜਾ, ਵੀ ਤੈਨੂੰ ਸਥਿਤੀ ਦਿਖ ਜਾਣੀ ਹੈ ਆਉਣ ਵਾਲੇ ਸਮੇਂ 'ਚ ਵੀ ਕੀ ਹੋਣਾ ਏ। ਉਹੀ ਗੱਲ ਹੋ ਗਈ ਜੀ, ਹੁਣ ਨਾਲ ਦਿਆਂ ਨੂੰ 5-5 6-6 ਸਾਲ ਹੋ ਗਏ ਗਏ ਨੂੰ, ਕੋਈ PR ਵੀ ਹੋ ਗਏ ਜੀ। ਉਹ ਐਂ ਕਹਿੰਦੇ ਨੇ ਵੀ ਭਾਈ ਅਸੀਂ ਵੀ ਸਾਰਾ ਕੁਝ ਛੱਡ ਕੇ ਆਉਣ ਨੂੰ ਵੀ ਤਿਆਰ ਆ ਪੰਜਾਬ 'ਚ, ਵੀ ਇੱਥੇ ਨਾ ਆਓ।
ਪਰ ਜ਼ਿੰਦਗੀ ਠੀਕ ਹੈ ਫਿਰ ਵੀ, ਰੋਟੀ ਖਾਂਦਾ ਹੋਵੇ ਤਾਂ ਬੰਦਾ ਸੌਖਾ ਹੈ ਨਾ।
ਦੇਖੋ ਜੀ, ਪਰਮਾਤਮਾ ਦਾ ਕਾਰ ਆ, ਮੋਟਰਸਾਈਕਲ ਆ ਜੀ। ਜੇ ਪਨੀਰ ਨਾਲ ਜੀ ਕਰਦਾ ਪਨੀਰ ਨਾਲ ਖਾ ਲੈਂਦੇ ਆ, ਬਰਗਰ ਖਾਣ ਨੂੰ ਕਰਦਾ ਬਰਗਰ ਜੀ ਕਰ, ਹੋਰ ਕੀ ਚਾਹੀਦਾ ਜੀ? ਸਬਰ ਨਹੀਂ ਆਉਣਾ ਜੀ ਬੰਦੇ ਨੂੰ।
ਚਲੋ ਕੰਮ ਘਾਟੇ ਮੰਦੇ ਚੱਲਦੇ ਰਹਿੰਦੇ ਨੇ, ਪਰ ਠੀਕ ਹੈ, ਪੰਜਾਬ ਫਿਰ ਵੀ ਠੀਕ ਹੈ ਮੰਨਦੇ।
ਮੈਂ ਕਹਿੰਦਾ ਜੀ ਵਾਧੇ ਘਾਟੇ ਜ਼ਿੰਦਗੀ ਬੰਦੇ ਦਾ ਹਿੱਸਾ ਹੈ ਜੀ। ਅੱਜ ਦੇ ਸਮੇਂ 'ਚ ਉਹੀ ਅਮੀਰ ਆ ਜਿਹਨੂੰ ਕੋਈ ਬਿਮਾਰੀ ਨਹੀਂ ਹੈਗੀ, ਕੋਈ ਉਹ ਨਹੀਂ ਹੈਗੀ। ਨਹੀਂ ਤਾਂ ਲੋਕ ਜਿਨ੍ਹਾਂ ਕੋਲ ਇੰਨਾ ਪੈਸਾ, PGI 'ਚ ਦੇਖੋ ਭਰੇ ਪਏ ਨੇ ਜਾ ਕੇ ਜੇ, ਕਰੋੜਾਂ 50-50 ਲੱਖ ਰੁਪਇਆ ਲੱਗ ਰਿਹਾ ਜੀ। ਸਭ ਤੋਂ ਅਮੀਰ ਬੰਦਾ ਉਹੀ ਆ ਵੀ ਜਿਹੜਾ ਤੰਦਰੁਸਤ ਆ ਜੀ।
ਔਰ ਤੁਸੀਂ ਮੰਨਦੇ ਹੋ ਪੰਜਾਬ ਬਿਹਤਰ ਹੈ ਕਈਆਂ ਹੋਰ ਮੁਲਕਾਂ ਨਾਲੋਂ?
ਪੰਜਾਬ ਆਪਣਾ ਦੇਖੋ ਜੀ, ਵਾਤਾਵਰਨ ਹੋ ਗਿਆ, ਪਾਣੀ। ਹੁਣ ਕੱਲ੍ਹ ਪਰਸੋਂ ਦਾ ਬੰਦਾ ਦਿੱਲੀ ਤੋਂ ਆਇਆ ਜੀ, ਉਹ 3-4 ਦਿਨ ਲਾ ਕੇ ਆਈ ਆ ਬੀਬੀ ਉੱਥੇ। ਉਹ ਪਾਣੀ ਪੀ ਪੀ ਇੰਨਾ ਉਹਦੇ ਤੇਜ਼ਾਬ ਜ਼ਹਿਰ ਇੰਨਾ, ਕਹਿੰਦੀ ਵੀ ਇੱਕ ਤਰ੍ਹਾਂ ਦਾ ਅਸੀਂ ਜ਼ਹਿਰ ਹੀ ਪੀਂਦੇ ਸੀ, ਇੰਨਾ ਦਿੱਲੀ ਦਾ ਪਾਣੀ। ਪੰਜਾਬ ਬਹੁਤ ਵਧੀਆ ਜੀ ਆਪਣਾ ਸੂਬਾ।
ਧੰਨਵਾਦ ਜੀ। ਤਾਂ ਇਹ ਇੱਕ ਨੌਜਵਾਨ ਹੈ, ਇਹਨਾਂ ਦੀ ਆਪਣੀ ਟਰਾਂਸਪੋਰਟ ਹੈ ਔਰ ਉਹਨੇ ਵੀ ਆਪਣੀ ਗੱਲ ਹੈ ਜਿਹੜੀ ਰੱਖੀ ਹੈ।
ਧੰਨਵਾਦ ਜੀ।
ਦੂਸਰੇ ਪਾਸੇ ਇਹ ਫਤਿਹਗੜ੍ਹ ਸਾਹਿਬ ਦਾ ਬੱਸ ਅੱਡਾ ਜਿਹੜਾ, ਔਰ ਹਾਲਾਂਕਿ ਛੋਟਾ ਬੱਸ ਅੱਡਾ ਹੈ, ਬੱਸਾਂ ਇੱਥੋਂ ਜਾਂਦੀਆਂ ਨੇ, ਵੱਡੇ ਰੂਟਸ ਵੀ ਚੱਲਦੇ ਨੇ ਔਰ ਪਿੰਡਾਂ ਨੂੰ ਵੀ ਜਾਂਦੀਆਂ ਨੇ। ਕਿਰਾਏ ਨੂੰ ਲੈ ਕੇ ਜਿਹੜਾ ਆਧਾਰ ਕਾਰਡ ਵਾਲਾ ਮਸਲਾ ਹੈ ਬੀਬੀਆਂ ਦਾ, ਉਹਨੂੰ ਲੈ ਕੇ ਕਾਫੀ ਟਰਾਂਸਪੋਰਟੇਸ਼ਨ ਵਾਲੇ ਆ ਜਿਹੜੇ ਉਹ ਪਰੇਸ਼ਾਨ ਦਿਖਦੇ ਆ, ਪਰ ਬੀਬੀਆਂ ਦਾ ਇਹ ਕਹਿਣਾ ਕਿ ਇਹ ਸਹੂਲਤ ਜਾਰੀ ਹੈ ਜਿਹੜੀ ਉਹ ਰਹਿਣੀ ਚਾਹੀਦੀ ਹੈ, ਤੇ ਬੀਬੀਆਂ ਇਹੀ ਕਹਿੰਦੀਆਂ ਨੇ ਕਿ ਸਾਨੂੰ ਇਹ ਸਹੂਲਤ ਮਿਲਦੀ ਰਹਿਣੀ ਚਾਹੀਦੀ ਹੈ। ਜਿਹੜੀਆਂ ਪਿੰਡਾਂ ਦੀਆਂ ਬੀਬੀਆਂ ਦਾ ਕਹਿਣਾ ਕਿ ਸ਼ਹਿਰ 'ਚ ਤਾਂ ਜ਼ਰੂਰ ਕੰਮ ਹੁੰਦਾ ਬੀਬੀਆਂ ਕੋਲੇ, ਨੌਕਰੀ ਪੇਸ਼ਾ ਸ਼ਹਿਰ ਦੀਆਂ ਜ਼ਿਆਦਾ ਬੀਬੀਆਂ ਨੇ, ਪਰ ਸਾਡਾ ਜਿਹੜਾ ਨਹੀਂ ਸਰਦਾ ਤੇ ਸਾਨੂੰ ਇਹ ਸਹੂਲਤ ਹੈ ਜਿਹੜੀ ਉਹ ਮਿਲਦੀ ਰਹਿਣੀ ਚਾਹੀਦੀ ਆ। ਉੱਥੇ ਹੀ ਡਰਾਈਵਰ ਕਨੈਕਟਰ ਵੀ ਇਹੀ ਕਹਿ ਰਹੇ ਨੇ ਕਿ ਕੁਛ ਜਿਹੜਾ ਕੋਈ ਨਿਯਮ ਹੈ ਜਿਹੜਾ ਉਹ ਬਣਾ ਲੈਣਾ ਚਾਹੀਦਾ, ਕੋਈ ਰੂਲ ਹੋਣੇ ਚਾਹੀਦੇ ਆ ਜਿਸ ਤਹਿਤ ਇਹ ਕਿਰਾਇਆ ਮਾਫ ਹੋਵੇ। ਤੇ ਇਹ ਚੀਜ਼ ਜ਼ਰੂਰ ਇੱਥੋਂ ਇੱਕ ਸਾਹਮਣੇ ਆਈ ਹੈ, ਜਿਹੜੀ ਬਹਿਸ ਹੈ ਇੱਥੋਂ ਦੇਖਣ ਨੂੰ ਮਿਲੀ ਹੈ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਸੁਰਿੰਦਰ, ਮੈਂ ਮਨਪ੍ਰੀਤ ਸਿੰਘ, Nirpakh Post ਦੇ ਲਈ ਧੰਨਵਾਦ।